ਆ ਵੀ ਧਨੌਲਾ ਮੰਡੀ ਦੀ ਆਹ ਮੱਝ ਇੱਕ ਚੈੱਕ ਕਰ ਸਕਦੇ ਹੋ ਤੁਸੀਂ। ਤੇ ਥਣ ਹਵਾਨਾ ਦੇਖੋ, ਥਣ ਹਵਾਨਾ ਤਾਂ ਲੱਗਿਆ ਹੋਇਆ ਲੰਕਵਾ, ਪਰ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ, ਸਪੇਸ ਬਹੁਤ ਆ ਥਣਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਬਹੁਤ ਚੌੜੀ ਮੱਝ ਹੈ ਵੀ, ਤੁਸੀਂ ਬਾਕੀ ਦੇਖ ਸਕਦੇ ਹੋ। ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਕੀ ਰਿਕਾਰਡ ਹੈ ਇਹਦਾ। ਪਿੱਠ ਪੁੜੇ ਦੇਖੋ ਕੇਰਾਂ, ਥੱਲੇ ਲੱਗਦਾ ਹਵਾਨਾ, ਇੰਨਾ ਜ਼ਿਆਦਾ ਹੈਵੀ ਆਗਾ। ਬਾਕੀ ਰਿਕਾਰਡ ਆਪਾਂ ਬਾਈ ਤੋਂ ਪੁੱਛਦੇ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਕੇਰਾਂ, ਕੁੰਡੇ ਸਿੰਗਾਂ ਦੀ ਆ, ਬਾਡੀ ਬਣਤਰ ਬਹੁਤ ਸੋਹਣੀ ਆ, ਸਾਂਭੀ ਸੰਭਾਲੀ ਪੂਰੀ ਚੰਗੀ ਹੋਈ ਆ ਜੀ। ਦੇਖੋ ਕੇਰਾਂ, ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਰਿਕਾਰਡ ਲੈ ਕੇ ਦਿੰਦੇ ਆ ਇਹਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਇਹਦਾ 20 ਕਿਲੋ ਦਾ ਰਿਕਾਰਡ ਹੈ ਜੀ।
20 ਕਿਲੋ ਰਿਕਾਰਡ ਆ। ਕਿੰਨਵੇਂ ਸੂਏ ਆ?
ਚੌਥੇ ਸੂਏ ਹੈ ਜੀ।
ਚੌਥੇ ਸੂਏ ਆ ਹੁਣ। ਤੇ ਕਿੰਨਾ ਟਾਈਮ ਬਾਕੀ ਰਹਿੰਦਾ?
5-4 ਦਿਨ ਲਊਗੀ ਜੀ।
5-4 ਦਿਨ ਲਊਗੀ। 20 ਕਿਲੋ ਦੇ ਜੂ ਚੌਥੇ ਸੂਏ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ।
ਘਰੂ ਮੱਝ ਹੈ ਜੀ ਸਾਡੀ, 101% ਗਾਰੰਟੀ ਹੈ।
ਕਿਵੇਂ ਜੀ?
101% ਗਾਰੰਟੀ ਹੈ ਸਾਡੀ।
101% ਗਾਰੰਟੀ ਹੈ, ਘਰੇ ਜਿਵੇਂ ਮਰਜ਼ੀ ਡੱਬੇ ਮਾਰ ਕੇ ਲੈ ਜੇ।
ਹਾਂਜੀ, ਹਾਂਜੀ।
ਤਸੱਲੀ ਕਰਕੇ, ਹੈ ਨਾ?
ਹਾਂਜੀ, ਹਾਂਜੀ।
ਠੀਕ ਆ ਬਾਈ, ਕੀ ਮੁੱਲ ਕਰਿਆ ਜੀ?
2.5 ਲੱਖ ਰੁਪਈਆ ਜੀ।
2.5 ਲੱਖ ਰੁਪਈਆ ਮੁੱਲ ਆ। ਮਾਣ ਤਾਨ ਹੋ ਜਾਊਗਾ ਜੀ? ਕਿੰਨਾ ਹੋ ਕਿੰਨੇ ਕੁ ਦੀ ਬਣ ਜੂਗੀ?
ਹਾਂ, ਮੌਕੇ ਤੇ ਹੋ ਜਾਊਗਾ ਜੀ। 35 ਦੀ ਦੇ ਦਾਂਗੇ ਜੀ, 2.35 ਦੀ।
2.35 ਦੇ ਦੋਗੇ। ਠੀਕ ਆ ਜੀ। ਕਿਹੜਾ ਪਿੰਡ ਆ ਬਾਈ ਆਪਣਾ?
ਬੁਰਜ ਮਾਨਸੀਆ ਪਿੰਡ ਆ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਨੰਬਰ ਬੋਲਿਓ ਜੀ।
98781 91828।
ਦੁਬਾਰੇ ਫਿਰ ਬੋਲਿਓ।
98781 91828।
ਵਪਾਰ ਦਾ ਕੰਮ ਤਾਂ ਨਹੀਂ ਆਪਣਾ?
ਨਾ ਜੀ, ਨਾ ਜੀ, ਨਾ ਜੀ।
ਘਰ ਦੀ ਮੱਝ ਆ?
ਹਾਂਜੀ, ਘਰ ਦੀ ਮੱਝ ਆ ਜੀ।
ਠੀਕ ਆ ਬਾਈ, ਧੰਨਵਾਦ।
ਧੰਨਵਾਦ।
ਲਓ ਬਈ, ਆਹ ਮੱਝ ਤੁਹਾਨੂੰ ਦਿਖਾਤੀ। ਤੇ ਬਾਈ ਕਹਿੰਦਾ ਚੌਥੇ ਸੂਏ ਇਹਨੇ ਸੂਣਾਗਾ ਹੁਣ। 20 ਲੀਟਰ ਬਾਈ ਕਹਿੰਦਾ 101% ਗਾਰੰਟੀ ਆ, ਡੱਬੇ ਮਾਰ ਕੇ ਲੈ ਜਿਓ। ਚੌਥੇ ਸੂਏ ਸੂਣਾਗਾ, 5-4 ਦਿਨ ਲੈਂਦੀ ਹੈਗੀ। ਬਾਕੀ ਤਸੱਲੀ ਤੁਸੀਂ ਕਰਨੀ ਆ, ਪਿੱਠ ਪੁੜੇ ਦੀ ਬਹੁਤ ਚੰਗੀ ਆ ਮੱਝ। ਤਸੱਲੀ ਕਰਕੇ ਫੁੱਲ ਤੁਸੀਂ ਆਹ ਮੱਝ ਨੂੰ ਖਰੀਦ ਸਕਦੇ ਹੋ।
ਤੂੰ ਮੈਨੂੰ ਕਹਿੰਦਾ ਤਾਏ ਕਹਿਣ ਦਵਾ ਦੇ।